ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni। ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਚਰਚਾ ਸਿਹਤ ਦੀ। ਅਸੀਂ ਨਾ ਸਿਹਤ ਨੂੰ ਖੁਰਾਕ ਦੇ ਨਾਲ ਜੋੜਿਆ ਹੋਇਆ, ਜਦ ਕਿ ਸਹੀ ਵੀ ਹੈ, ਪਰ ਇਹ ਪੂਰੀ ਤਰ੍ਹਾਂ ਸਹੀ ਨਹੀਂ ਹੈ। ਜਿਹੜੀ ਸਭ ਤੋਂ ਵੱਡੀ ਖੁਰਾਕ, ਜਿਹੜੀ ਸਾਡੀ ਮਨ ਦੀ ਖੁਰਾਕ ਹੈ, ਉਹਦੇ ਕਰਕੇ ਸਾਨੂੰ ਰੋਗ ਲੱਗਦੇ ਨੇ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਚਰਚਾ ਕੀਤੀ ਸੀ ਕਿ ਜਿਹੜੇ ਰੋਗ ਲੱਗ ਰਹੇ ਨੇ ਸਾਨੂੰ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਜ਼ਿਆਦਾ ਲੱਗ ਰਹੇ ਨੇ, ਤੇ ਹੁਣ ਇਸ ਵੇਲੇ ਪ੍ਰੈਜ਼ੈਂਟ ਜੇ ਅਸੀਂ ਆਪਣੀ ਪੀੜ੍ਹੀ ਨੂੰ ਵੀ ਕਹੀਏ ਤੇ ਉਹਨੂੰ ਵੀ ਰੋਗ ਲੱਗ ਰਹੇ ਨੇ ਔਰ ਇਹ ਲਗਾਤਾਰ ਵੱਧਦੇ ਜਾ ਰਹੇ ਨੇ। ਇਹਦਾ ਜੇ ਆਪਾਂ ਕਾਰਨ ਲੱਭਣ ਦੀ ਕੋਸ਼ਿਸ਼ ਕਰੀਏ ਤੇ ਇਹਦਾ ਕਾਰਨ ਬੇਸਿਕਲੀ 99.9999% ਜਿਹੜਾ ਹੈਗਾ ਉਹ ਹੈ ਸਟ੍ਰੈਸ, ਟੈਨਸ਼ਨ, ਤਣਾਅ। ਇਹ ਤਣਾਅ ਜਿਹੜਾ ਹੈਗਾ ਸਾਡਾ, ਇਹ ਸਾਨੂੰ ਸਾਰੀਆਂ ਰੋਗਾਂ ਦੀ ਜੜ੍ਹ ਇਹ ਹੈ। ਤੁਸੀਂ ਇਹਨੂੰ ਅੰਡਰਮਾਈਨ ਨਾ ਕਰੋ। ਹਰੇਕ ਬੰਦੇ ਨੂੰ ਸਟ੍ਰੈਸ ਹੈ ਅੱਜ ਦੀ ਡੇਟ ਦੇ ਵਿੱਚ। ਇਹ ਸਟ੍ਰੈਸ ਆਇਆ ਕਿੱਥੋਂ, ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਅਸੀਂ ਅੱਜ ਬੜੀ ਆਸਾਨੀ ਨਾਲ ਕਹਿ ਦਿੰਦੇ ਹਾਂ ਵੀ ਯੰਗਸਟਰਜ਼ ਨਸ਼ਿਆਂ ਦੇ ਵਿੱਚ ਪੈ ਗਏ, ਯੰਗਸਟਰਜ਼ ਕੰਮ ਨਹੀਂ ਕਰਦੇ। ਸਾਰਾ ਦੋਸ਼ ਅਸੀਂ ਨਵੀਂ ਪੀੜ੍ਹੀ ਨੂੰ ਦਿੰਦੇ ਹਾਂ, ਪਰ ਮੇਰੇ ਹਿਸਾਬ ਨਾਲ ਜਿਹੜਾ ਦੋਸ਼ ਹੈ ਉਹ ਸਾਡੀਆਂ ਪੁਰਾਣੀਆਂ ਪੀੜ੍ਹੀਆਂ, ਸਾਡੀ ਪੀੜ੍ਹੀ, ਮਤਲਬ ਜਿਹੜੀ ਪੁਰਾਣੀ ਪੀੜ੍ਹੀ ਹੈ ਉਹਦਾ ਦੋਸ਼ ਹੈ, ਨਵੀਂ ਪੀੜ੍ਹੀ ਦਾ ਦੋਸ਼ ਨਹੀਂ ਹੈ। ਕਿਸ ਤਰ੍ਹਾਂ? ਜੋ ਵੀ ਅਸੀਂ ਸਿਖਾਉਂਦੇ ਹਾਂ, ਜੋ ਵੀ ਅਸੀਂ ਕਰਦੇ ਹਾਂ, ਉਹ ਜਿਹੜੀ ਗੁਜ਼ਰ ਰਹੀ ਪੀੜ੍ਹੀ ਹੈ ਉਹੀ ਅਗਲੀ ਪੀੜ੍ਹੀ ਨੂੰ ਸਿਖਾਉਂਦੀ ਹੈ ਨਾ। ਜੇ ਅੱਜ ਦੀ ਡੇਟ ਦੇ ਵਿੱਚ ਅਸੀਂ ਬੱਚਿਆਂ ਨੂੰ ਅੱਜ ਤੋਂ ਪਿੱਛੇ ਚਲੇ ਜਾਈਏ ਕੁਝ ਸਾਲ ਪਹਿਲਾਂ, ਤਾਂ ਇਹ ਸਾਰੇ ਕਹਿੰਦੇ ਸੀ ਵੀ ਡਾਕਟਰ ਇੰਜੀਨੀਅਰ ਬਣ ਜਾਓ ਜੀ। ਬਣ ਗਏ ਬੱਚੇ, ਬਹੁਤ ਸਾਰੇ ਬਣ ਗਏ। ਫਿਰ ਸਮਾਂ ਆਇਆ ਇਹਦਾ ਐਵੀਏਸ਼ਨ ਦਾ, ਹਵਾਈ ਜਹਾਜ਼ਾਂ ਦਾ, ਪਾਇਲਟ ਤੇ ਏਅਰ ਹੋਸਟੈਸ, ਬੇਹਿਸਾਬ ਅਣਗਿਣਤ ਬੰਦੇ ਬਣ ਗਏ ਸਾਰੇ ਦੇ ਸਾਰੇ, ਪਰ ਫਿਰ ਜੌਬਸ ਹੈ ਨਹੀਂ ਸੀ ਉਹਨਾਂ ਵਾਸਤੇ। ਫਿਰ ਜੇ ਆਪਾਂ ਥੋੜ੍ਹਾ ਪਿੱਛੇ ਚਲੇ ਜਾਈਏ, ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰਦੇ ਹਾਂ, ਪੰਜਾਬ ਇੱਕਦਮ ਕੱਲਰ ਬੰਜਰ ਸੀਗਾ। ਇੱਥੋਂ ਕਿਹਾ ਗਿਆ ਪੰਜਾਬੀਆਂ ਨੂੰ ਵੀ ਇਹਦੇ ਚੋਂ ਤੁਸੀਂ ਪੈਦਾ ਕਰੋ, ਖੁਰਾਕ ਪੈਦਾ ਕਰੋ। ਉਹਨਾਂ ਨੇ ਰਿਕਾਰਡ ਤੋੜਤੇ। ਅੱਜ ਇੰਨੀ ਜ਼ਿਆਦਾ ਉਤਪਾਦਨ ਹੋ ਗਿਆ ਕਿ ਅੱਜ we are over producing. ਤਾਂ ਹੁਣ ਉਹ ਖੇਤੀ ਦੇ ਉਹ ਬੋਲਬਾਲਾ ਹੀ ਖਤਮ, ਜਿਹੜੀ ਚੀਜ਼ ਦੀ ਲੋੜ ਹੀ ਨਹੀਂ ਉਹਦਾ ਮੁੱਲ ਕਿੱਥੋਂ ਪਊਗਾ? ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਹੋਰ ਓਪਰਚੁਨਿਟੀ ਸਮਝੀ ਕਿ ਅਸੀਂ ਬਾਹਰ ਚਲੇ ਜਾਈਏ, ਬਾਹਰਲੇ ਮੁਲਕਾਂ ਦੇ ਵਿੱਚ ਚਲੇ ਜਾਈਏ, ਉੱਥੇ ਸ਼ਾਇਦ ਅਸੀਂ ਆਪਣਾ ਮੁਸਤਕਬਲ ਬਣਾ ਲਈਏ। ਕਮਾਲ ਕਰਤੀ, ਉੱਥੇ ਵੀ ਹਨੇਰੀ ਲਿਆਤੀ। ਤੋ ਜਿਹੜੀ ਯੰਗਸਟਰਜ਼ ਨੇ ਉਹਨਾਂ ਨੂੰ ਜਿਹੜਾ ਵੀ ਕੰਮ, ਜਿਹੜੀ ਜਾ ਰਹੀ ਪੀੜ੍ਹੀ ਹੈ ਉਹਨੂੰ ਲੱਗਦਾ ਵੀ ਇਹ ਕਰ ਲੈਣਾ ਚਾਹੀਦਾ, ਜਦ ਉਹਨਾਂ ਦੇ ਸਾਹਮਣੇ ਆਉਂਦਾ ਤਾਂ ਉਹ ਕਰ ਲੈਂਦੇ ਨੇ ਉਹ, ਔਰ ਬਖੂਬੀ ਕਰ ਲੈਂਦੇ ਨੇ। ਫਿਰ ਰੌਲਾ ਕਿੱਥੇ ਹੈ? ਰੌਲਾ ਇਹ ਜਿਹੜਾ ਸਟ੍ਰੈਸ ਦਾ, ਜਿਹੜਾ ਟੈਨਸ਼ਨ ਦਾ, ਇਹ ਬੀਜ ਕਿੱਥੇ ਖੜਾ ਕਿੱਥੇ ਹੈ, ਕਿਉਂ ਹੁੰਦੀ ਹੈ ਟੈਨਸ਼ਨ?
ਦੇਖੋ, ਇਨਸਾਨ ਨੂੰ ਨਾ ਮਨ ਦੀ ਖੁਰਾਕ ਬਹੁਤ ਜ਼ਿਆਦਾ ਜ਼ਰੂਰੀ ਹੈ। ਡੋਪਾਮਾਈਨ, ਸੈਰੋਟੋਨਿਨ, ਇਹਦੇ ਬਾਰੇ ਆਪਾਂ ਗੱਲ ਕਰੀਏ, ਜਿਹੜੇ ਕੈਮੀਕਲ ਅੰਦਰ ਸਕਰੀਟ ਹੁੰਦੇ ਨੇ, ਯਾਨੀ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ। ਤੇ ਜੇ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਹਰੇਕ ਉਪਰਾਲਾ ਜਿਹੜਾ ਬੰਦਾ ਕਰਦਾ, ਉਹ ਖੁਸ਼ ਰਹਿਣ ਵਾਸਤੇ ਹੀ ਕਰਦਾ। ਉਹਨੂੰ ਲੱਗਦਾ ਵੀ ਮੈਂ ਇਹ ਕਰ ਲੂੰਗਾ ਤਾਂ ਬੱਲੇ ਬੱਲੇ ਹੋ ਜੂਗੀ, ਜੇ ਮੈਂ MLA ਬਣ ਜਾਊਂਗਾ, MP ਬਣ ਜਾਊਂਗਾ, ਪ੍ਰਧਾਨ ਮੰਤਰੀ ਬਣ ਜਾਊਂਗਾ ਤਾਂ ਮੈਂ ਖੁਸ਼ ਹੋ ਜਾਊਂਗਾ, ਜੇ ਮੈਂ ਬਹੁਤ ਸਾਰਾ ਧਨ ਇਕੱਠਾ ਕਰ ਲਿਆ ਤਾਂ ਮੈਂ ਖੁਸ਼ ਹੋ ਜਾਊਂਗਾ। ਜੇ ਸਾਰੀ ਜਿਹੜੀ ਇਹ ਦੌੜ ਹੈ, ਚਾਹੇ ਕੋਈ ਬੰਦਾ ਰੱਬ ਦੀ ਭਗਤੀ ਕਰਦਾ ਤਾਂ ਵੀ ਉਹਨੂੰ ਇਹ ਹੁੰਦਾ ਵੀ ਮੈਂ ਅਲਟੀਮੇਟਲੀ ਜਦੋਂ ਸਾਡੇ ਅੰਦਰ ਖੁਸ਼ੀ ਪੈਦਾ ਨਹੀਂ ਹੁੰਦੀ, ਉਦੋਂ ਸਾਨੂੰ ਟੈਨਸ਼ਨ ਪੈਦਾ ਹੁੰਦੀ ਹੈ, ਉਦੋਂ ਸਟ੍ਰੈਸ ਪੈਦਾ ਹੁੰਦੀ ਹੈ। ਔਰ ਇਨਸਾਨ, ਹਰੇਕ ਬੰਦੇ ਨੂੰ ਨਸ਼ਾ ਚਾਹੀਦਾ। ਇਸ ਧਰਤੀ ਤੇ ਆਇਆ ਹਰ ਬੰਦੇ ਨੂੰ ਨਸ਼ੇ ਦੀ ਲੋੜ ਹੈ, ਕਿਉਂਕਿ ਜਦ ਤੱਕ ਉਹ ਨਸ਼ਾ ਨਹੀਂ ਕਰਦਾ ਉਦੋਂ ਤੱਕ ਉਹ ਖੁਸ਼ ਨਹੀਂ ਰਹਿ ਸਕਦਾ। ਹੁਣ ਉਹ ਨਸ਼ਾ ਕਿਸ ਚੀਜ਼ ਦਾ ਹੋਣਾ ਚਾਹੀਦਾ, ਇਹ ਡਿਪੈਂਡ ਕਰਦਾ। ਉਹਨੂੰ ਕਿਸ ਚੀਜ਼ ਦੇ ਵਿੱਚ ਖੁਸ਼ੀ ਮਿਲਦੀ ਹੈ, ਉਹ ਡਿਪੈਂਡ ਕਰਦਾ। ਉਹ ਦੱਸਣਾ, ਉਹ ਐਜੂਕੇਸ਼ਨ ਦੇਣੀ ਜਿਹੜੀ ਪੀੜ੍ਹੀ ਮਤਲਬ ਭੁਗਤ ਚੁੱਕੀ ਹੈ, ਜਿਹੜੀ ਆਪਣਾ ਜੀਵਨ ਬਤੀਤ ਕਰ ਚੁੱਕੀ ਹੈ, ਉਹਦੀ ਜ਼ਿੰਮੇਵਾਰੀ ਹੈ ਕਿ ਉਹ ਆਉਣ ਵਾਲੀ ਪੀੜ੍ਹੀ ਨੂੰ ਉਹ ਸਾਰਾ ਕੁਝ ਸਿਖਾਵੇ। ਸਾਡੇ ਪੁਰਾਤਨ ਟਾਈਮ ਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਅਸੀਂ ਆਪਣੇ ਬੱਚਿਆਂ ਨੂੰ ਪਾਸ ਆਨ ਨਹੀਂ ਕਰ ਸਕੇ। ਜੇ ਤੁਹਾਡੇ ਕੋਲੇ ਬਹੁਤ ਜ਼ਿਆਦਾ ਪੈਸੇ ਨੇ, ਲਾਡ ਪਿਆਰ ਨਾਲ ਵੀ ਬੱਚਾ ਖਰਾਬ ਕਰ ਦਿੰਦੇ ਹਾਂ ਅਸੀਂ, ਤੇ ਜੇ ਨਹੀਂ ਹੈਗੇ, ਸਟ੍ਰਿਕਟਨੈਸ ਨਾਲ ਵੀ ਬੱਚਾ ਅਸੀਂ ਖਰਾਬ ਕਰ ਦਿੰਦੇ ਹਾਂ। ਸਾਡੀ ਜਿਹੜੀ ਪੁਰਾਤਨ ਸੱਭਿਅਤਾ ਦੀ ਸੋਚ ਸੀਗੀ, ਜੇ ਉਹਦੇ ਨਾਲ ਅੱਜ ਵੀ ਅਸੀਂ ਜੁੜੀਏ, ਜੇ ਅਸੀਂ ਅੱਜ ਵੀ ਜੁੜੀਏ ਤਾਂ ਵੀ ਸਾਨੂੰ ਮੈਂਟਲ ਸੈਟਿਸਫੈਕਸ਼ਨ ਮਿਲ ਸਕਦੀ ਹੈ। ਔਰ ਜਦ ਤੱਕ ਮੈਂਟਲ ਸੈਟਿਸਫੈਕਸ਼ਨ ਨਹੀਂ ਮਿਲਦੀ, ਉਦੋਂ ਤੱਕ ਤੁਸੀਂ ਰੋਗਾਂ ਤੋਂ ਬਾਹਰ ਨਿਕਲ ਨਹੀਂ ਸਕਦੇ। ਔਰ ਜੇ ਤੁਸੀਂ ਰੋਗਗ੍ਰਸਤ ਨਹੀਂ ਹੋਗੇ, ਮੈਂ ਗਾਰੰਟੀ ਕਰਦਾ ਕਿ ਤੁਹਾਨੂੰ ਰੋਗ ਲੱਗ ਜਾਣਗੇ, 100% ਰੋਗ ਲੱਗ ਜਾਣਗੇ। ਪਹਿਲੀ ਜਿਹੜੀ ਸਭ ਤੋਂ ਬੜੀ ਪ੍ਰੋਬਲਮ ਸਾਡੇ ਇਹ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੀਆਂ ਆਦਤਾਂ ਬਦਲ ਗਈਆਂ। ਪੁਰਾਣੇ ਟਾਈਮ ਦੇ ਵਿੱਚ ਬਚਾਉਣਾ ਜਿਹੜਾ ਸੀਗਾ, ਉਹ ਸੇਵਿੰਗ ਦੀ ਇੱਕ ਆਦਤ ਹੁੰਦੀ ਸੀਗੀ ਸਾਰਿਆਂ ਨੂੰ ਕਿ ਪੈਸਾ ਕੁਛ ਨਾ ਕੁਛ ਬਚਾਉਂਦੇ ਸੀਗੇ, ਦੂਸਰਿਆਂ ਦੀ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਲੱਭਦੇ ਸੀਗੇ। ਅੱਜ ਦੀ ਡੇਟ ਦੇ ਵਿੱਚ ਇੱਕ ਦੂਸਰੇ ਨੂੰ ਅਸੀਂ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦੇ। ਜੇ ਇੱਕ ਫੈਕਟਰੀ ਵਾਲਾ ਬਹੁਤ ਵੱਡਾ ਹੋ ਰਿਹਾ ਜਾਂ ਜਿਹਦੇ ਕੋਲੇ ਬਹੁਤ ਜ਼ਿਆਦਾ ਪੈਸੇ ਹੋ ਰਹੇ ਨੇ, ਉਹ ਮਤਲਬ 50-50 ਏਕੜ ਦੇ ਵਿੱਚ ਜੇ ਕੋਠੀ ਪਾ ਰਿਹਾ, ਉਹ ਆਪਣੇ EMPLOYEE ਨੂੰ ਫਿਰ ਵੀ ਉਨੇ ਕੁ ਪੈਸੇ ਦਿੰਦਾ। ਉਹ ਇਹ ਨਹੀਂ ਹੈ ਕਿ ਵੀ ਉਹਨਾਂ ਨੂੰ ਖੁਸ਼ਹਾਲ ਨਾਲ ਕਰ ਲੂਗਾ ਉਹ, ਹੈ ਨਾ। ਤੋ ਇਹ ਜਿਹੜਾ ਵੱਧਦਾ ਗੈਪ ਹੈ, ਇਹ ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਇਹ ਜਿਹੜਾ ਗੈਪ ਹੈ, ਜਿੰਨਾ ਵੱਧਦਾ ਵੱਧ ਰਿਹਾ, ਓਨਾ ਹੀ ਵੱਡਾ ਇਹ ਬਿਮਾਰੀਆਂ ਨੂੰ ਲੈ ਕੇ ਆ ਰਿਹਾ। ਜੇ ਤੁਸੀਂ ਕਹੋ ਕਿ ਕੋਈ ਗੌਰਮੈਂਟ ਤੁਹਾਡੀ ਮਦਦ ਕਰ ਦੂਗੀ, ਨਹੀਂ ਕਰਨ ਵਾਲੀ। ਜੇ ਤੁਸੀਂ ਕਹੋ ਇੱਕ ਲੋਕ ਲਹਿਰ ਬਣ ਜੂਗੀ, ਤਾਂ ਨਹੀਂ ਬਣਨ ਵਾਲੀ। ਇੰਡੀਵਿਜੂਅਲ ਲੈਵਲ ਦੇ ਉੱਪਰ ਹਰ ਬੰਦੇ ਨੂੰ ਆਪਣੇ ਲੈਵਲ ਦੇ ਉੱਪਰ, ਇਹ ਬੇਸ਼ੱਕ ਫਿਲਾਸਫੀ ਲੱਗ ਰਹੇ, ਪਰ ਤੁਸੀਂ ਇਹਨੂੰ ਪ੍ਰੈਕਟੀਕਲੀ ਕਰਕੇ ਦੇਖਣਾ ਕਿ ਇੰਡੀਵਿਜੂਅਲ ਲੈਵਲ ਦੇ ਉੱਤੇ ਤੁਹਾਨੂੰ ਖੁਸ਼ੀ ਮਿਲੂਗੀ ਤਾਂ ਹੀ ਸੈਰੋਟੋਨਿਨ ਰਿਲੀਜ਼ ਹੀ ਤਾਂ ਆਊਗਾ ਜੇ ਤੁਸੀਂ ਕਿਸੇ ਵਾਸਤੇ ਕੁਝ ਕਰਦੇ ਹੋ।
ਲੰਗਰ ਲਗਾਉਣ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਲੰਗਰ ਜਿਹੜਾ ਤੁਸੀਂ ਲਗਾਉਂਦੇ ਹੋ, ਇੱਕ ਵਾਰੀ ਦੀ ਖਾਣੇ ਦੀ ਉਹਦੀ ਜ਼ਰੂਰਤ ਪੂਰੀ ਕੀਤੀ। ਖਾਣਾ ਤੁਹਾਨੂੰ ਤਿੰਨ ਵਾਰੀ ਚਾਹੀਦਾ ਦਿਨ 'ਚ, ਨਹੀਂ ਤਾਂ ਦੋ ਵਾਰੀ ਤਾਂ ਚਾਹੀਦਾ ਹੀ ਹੈ, ਨਹੀਂ ਘੱਟੋ ਘੱਟ ਇੱਕ ਵਾਰੀ ਤਾਂ ਚਾਹੀਦਾ। ਜੇ ਤੁਸੀਂ ਉਹਨੂੰ ਕੱਪੜੇ ਦੇਤੇ ਤਾਂ ਕੁਛ ਦੇਰ ਦੀ ਉਹਦੀ ਜਿਹੜੀ ਜ਼ਰੂਰਤ ਹੈ ਉਹ ਤੁਸੀਂ ਪੂਰੀ ਕੀਤੀ। ਜੇ ਜਦ ਤੱਕ ਤੁਸੀਂ ਕਿਸੇ ਗਰੀਬ ਦੀ ਜਾਂ ਜਿਹੜੇ ਬੰਦੇ ਪਿੱਛੇ ਰਹਿ ਗਏ ਉਹਨਾਂ ਦੀ ਬਾਂਹ ਨਹੀਂ ਫੜਦੇ, ਉਹਨਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਨਹੀਂ ਕਰਦੇ, ਉਦੋਂ ਤੱਕ ਤੁਹਾਨੂੰ ਅੰਦਰੋਂ ਮੈਂਟਲ ਸੈਟਿਸਫੈਕਸ਼ਨ ਨਹੀਂ ਮਿਲ ਸਕਦੀ। ਤੁਸੀਂ ਜਿੰਨਾ ਮਰਜ਼ੀ ਦੌੜ ਲਓ। ਉਹ ਕਹਿੰਦੇ ਨੇ ਨਾ ਕਿ ਜ਼ਰੂਰਤਾਂ ਤਾਂ ਫਕੀਰ ਦੀਆਂ ਵੀ ਪੂਰੀਆਂ ਹੋ ਜਾਂਦੀਆਂ ਨੇ ਤੇ ਖੁਆਇਸ਼ਾਂ ਤਾਂ ਰਾਜੇ ਰਾਣਿਆਂ ਦੀਆਂ ਵੀ ਪੂਰੀਆਂ ਨਹੀਂ ਹੋਈਆਂ, ਨਾ ਸਿਕੰਦਰ ਦੀਆਂ, ਨਾ ਪੋਰਸ ਦੀਆਂ, ਨਾ ਕਿਤੇ। ਇਹ ਜਿਹੜੀ ਦੌੜ ਲੱਗੀ ਹੋਈ ਹੈ ਸਾਡੀ, ਜਿਹੜੀ ਇਹ ਦੌੜ ਲੱਗੀ ਹੋਈ ਹੈ, ਅਸੀਂ ਲੋਨਾਂ ਦੇ ਮਗਰ ਲੱਗੇ ਹੋਏ ਹਾਂ। ਜਿਹੜਾ ਵੀ ਇੱਕ ਬੰਦਾ ਇੱਕ ਵਾਰੀ ਲੋਨ ਦੇ ਚੱਕਰ 'ਚ ਪੈ ਗਿਆ, ਮੁੜ ਕੇ ਨਾ ਉਹ ਨਿਕਲ ਸਕਿਆ ਉਹਦੇ 'ਚੋਂ। ਅਸੀਂ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਹੀ ਐਜੂਕੇਸ਼ਨ ਹੀ ਨਹੀਂ ਦੇ ਰਹੇ। ਇਹ ਗੱਲ ਮੈਂ ਪਿਛਲੀ ਵਾਰੀ ਵੀ ਸੁਣਾਈ ਸੀ, ਮੈਂ ਫੇਰ ਇਹ ਉਹਨੂੰ ਦੁਹਰਾ ਦਿੰਦਾ। 84 ਦੇ ਦੰਗਿਆਂ ਦੇ ਵਿੱਚ ਇੱਕ ਮਾਤਾ ਜੀ, ਬਹੁਤ ਸਾਰੇ ਲੋਕ ਡਿਸਪਲੇਸ ਹੋ ਕੇ ਆਏ ਸੀਗੇ, ਬੰਬੇ ਦੇ ਨੇੜੇ ਉਲਹਾਸ ਨਗਰ ਹੈ, ਉੱਥੋਂ ਆਏ ਸੀ। ਤਾਂ ਉਹਨਾਂ ਨੂੰ ਜੀਵਨ ਵਿਆਪਨ ਤਾਂ ਕਰਨਾ ਹੀ ਹੈ, ਚੰਗਾ ਖੁਸ਼ਹਾਲ ਪਰਿਵਾਰ ਸੀ ਉੱਥੇ। ਇੱਥੇ ਉਹਨਾਂ ਕੋਲ ਕੁਝ ਜ਼ਿਆਦਾ ਹੈ ਨਹੀਂ ਸੀ ਕਰਨ ਵਾਸਤੇ, ਉਮਰ ਵੀ ਉਹਨਾਂ ਦੀ ਚੰਗੀ ਖਾਸੀ ਸੀ। ਤਾਂ ਅਸੀਂ ਉਹਨਾਂ ਨੂੰ ਇੱਕ ਖੋਖਾ ਲਗਾਇਆ ਤੇ ਉਹ ਪਰੌਂਠਾ ਬਣਾਉਂਦੇ ਸੀ ਬਹੁਤ ਸਵਾਦ, ਉਹ ਵੇਚਣਾ ਸ਼ੁਰੂ ਕੀਤਾ। ਉਹਦਾ ਰੇਟ ਰੂਟ ਕੱਢਿਆ, ਉਹ ਕਹਿੰਦੇ ਬਸ ਮੈਨੂੰ ਇੰਨੇ ਕੁ ਪੈਸੇ ਇਹਦੇ 'ਚ ਬਚ ਜਾਣ ਤਾਂ ਬਹੁਤ ਨੇ। ਉਹਨਾਂ ਨੇ ਉਹ ਵਿਕਣ ਲੱਗ ਗਿਆ ਉਹਨਾਂ ਦਾ ਪਰੌਂਠਾ। ਦੇਖੋ, ਕੋਈ ਵੀ ਚੀਜ਼ ਹੈ ਉਹ ਵਿਕਦੀ ਹੈ ਆਪਣੀ ਕੁਆਲਿਟੀ ਦੇ ਸਿਰ ਦੇ ਉੱਤੇ। ਐਡਵਰਟੀਜ਼ਮੈਂਟ ਦੇ ਨਾਲ ਇੱਕ ਵਾਰੀ ਤੁਸੀਂ ਪੁੱਲ ਮਾਰਕੀਟ ਕ੍ਰੀਏਟ ਕਰ ਸਕਦੇ ਹੋ, ਲੇਕਿਨ ਵਿਕੂਗੀ ਤਾਂ ਤਾਂ ਜੇ ਉਹਦੇ ਵਿੱਚ ਦਮ ਹੈ। ਤਾਂ ਉਹਨਾਂ ਦੇ ਉਹ ਪ੍ਰੋਡਕਟ ਦੇ ਵਿੱਚ ਖੂਬ ਦਮ ਸੀਗਾ, ਉਹ ਵਿਕਣ ਲੱਗ ਗਿਆ। ਲੇਕਿਨ ਗਾਹਕ ਆਉਣਗੇ ਤਾਂ ਜੇ ਪਤਾ ਲੱਗੂ ਕਿ ਇੱਥੇ ਕੋਈ ਸੌਦਾ ਵਿਕਦਾ। ਅਸੀਂ ਫਿਰ ਉੱਥੇ ਤਖਤੀ ਲਾਤੀ, ਜ਼ਿਆਦਾ ਵਿਕਣ ਲੱਗ ਗਿਆ ਸਮਾਨ। ਅਸੀਂ ਉਹਨਾਂ ਨੂੰ ਕਿਹਾ, ਮਾਤਾ ਜੀ, ਰੇਟ ਵਧਾ ਲਓ 5 ਰੁਪਏ। ਉਹ ਕਹਿੰਦੇ, ਨਹੀਂ ਬੇਟਾ, ਮੇਰਾ ਇਹਦੇ 'ਚ ਗੁਜ਼ਾਰਾ ਹੋਈ ਜਾਂਦਾ, ਮੈਂ ਜ਼ਿਆਦਾ ਹੋਰ ਪੈਸੇ ਕੀ ਕਰਨੇ ਨੇ। ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਜੀ ਨਾਲ ਚਾਹ ਦਾ ਕੱਪ ਵੀ ਰੱਖ ਲਓ ਇੱਥੇ, ਤੁਹਾਡੀ ਚਾਹ ਵੀ ਵਿਕੂਗੀ। ਤਾਂ ਉਹਨਾਂ ਨੇ ਨਾਲ ਵਾਲੇ ਖੋਖੇ ਵੱਲ ਇਸ਼ਾਰਾ ਕਰਕੇ ਕਿਹਾ, ਕਹਿੰਦੇ ਫਿਰ ਉਹ ਕੀ ਕਰੂਗਾ? ਇਹ ਸੋਚ ਸੀਗੀ ਪੁਰਾਣੇ ਲੋਕਾਂ ਦੀ। ਜਿਹੜੇ ਪੁਰਾਣੇ ਲੋਕ ਸੀ ਉਹਨਾਂ ਦੀ ਇਹ ਸੋਚ ਸੀਗੀ, ਸਬਰ ਸੀਗਾ ਉਹਨਾਂ ਦੇ ਵਿੱਚ ਤੇ ਉਹਨਾਂ ਨੂੰ ਦੂਸਰੇ ਦੀ ਫਿਕਰ ਹੁੰਦੀ ਸੀ ਨਾਲ। ਅੱਜ ਦੀ ਡੇਟ ਦੇ ਵਿੱਚ ਟਾਟਾ, ਅੰਬਾਨੀ, ਸ਼ੰਬਾਨੀ ਸਭ ਕੁਝ ਬਣਾਉਣਗੇ ਇਹ। ITC ਵਾਲੇ ਆਲੂ ਪੈਕ ਕਰਕੇ ਵੇਚਣੇ ਸ਼ੁਰੂ ਕਰਤੇ ਉਹਨਾਂ ਨੇ। ਇਹ ਛੀਨਾ ਛਪਟੀ ਵਾਲੀ ਜਿਹੜੀ ਅੱਜ ਦੀ ਡੇਟ ਦੇ ਵਿੱਚ ਹੈ, ਤਾਂ ਇਹ ਨਾ ਸਮਝੋ ਕਿ ਉਹ ਖੁਸ਼ ਹੋ ਜਾਣਗੇ, ਉਹ ਵੀ ਖੁਸ਼ ਨਹੀਂ ਹੈਗੇ। ਖੁਸ਼ ਤੁਸੀਂ ਇਹ ਜਿਹੜੇ ਬਹੁਤ ਜ਼ਿਆਦਾ ਪ੍ਰੋਫਿਟ ਦੇ ਨਾਲ ਜਿਹੜੇ ਵੱਡੇ ਵੱਡੇ ਕਾਰਪੋਰੇਟਸ ਖੜੇ ਹੋ ਗਏ, ਇਹਨਾਂ ਨੇ ਚੂਸ ਲਿਆ ਸਮਾਜ ਸਾਡਾ। ਤੋ ਇਹਦੇ ਅਗੇਂਸਟ ਕਿਵੇਂ ਲੜਾਈ ਹੋ ਸਕਦੀ ਹੈ? ਤਖਤੀਆਂ ਲੈ ਕੇ ਜਾਂ ਕੋਈ ਲੋਕ ਲਹਿਰ ਪੈਦਾ ਕਰਕੇ? ਬਿਲਕੁਲ ਨਹੀਂ। ਤੁਸੀਂ ਸਿਰਫ ਇੱਕ ਸਟੈਪ ਕਰੋ, ਤੁਸੀਂ ਸਿਰਫ ਇੱਕ ਸਟੈਪ ਕਰੋ ਕਿ ਜਿਹੜਾ ਕੋਈ ਕਾਰਪੋਰੇਟ ਕਲਚਰ ਦੀ ਬਣੀ ਹੋਈ ਕੋਈ ਚੀਜ਼ ਹੈ, ਇੱਕ ਸਾਰਾ ਕੁਝ ਨਾ ਛੱਡਿਆ ਜਾਵੇ, ਨਾ ਛੱਡਿਆ ਜਾਵੇ ਇੱਕ ਦਿਨ ਦੇ ਵਿੱਚ। ਕੋਈ ਇੱਕ ਚੀਜ਼ ਜਿਹਦੇ ਵਿੱਚ ਤੁਹਾਨੂੰ ਲੱਗਦਾ ਵੀ ਨਜਾਇਜ਼ ਮਾਰਜਨ ਇਹਦੇ ਵਿੱਚ ਹੈਗਾ, ਉਸ ਚੀਜ਼ ਨੂੰ ਛੱਡ ਦਿਓ, ਉਹ ਚੀਜ਼ ਨੂੰ, ਉਸ ਇੱਕ ਚੀਜ਼ ਨੂੰ ਖਰੀਦਣਾ ਛੱਡ ਦਿਓ, ਇਹ ਆਪਣੇ ਆਪ ਹੀ ਮੂਵਮੈਂਟ ਬਣ ਜੂਗੀ।
ਜਿਹੜਾ ਬੰਦਾ ਖੁਦ ਆਪਣੇ ਹੱਥੀਂ ਕੋਈ ਚੀਜ਼ ਬਣਾ ਰਿਹਾ ਔਰ ਯਤਨ ਕਰ ਰਿਹਾ ਇਸ ਲਾਈਫ ਦੇ ਵਿੱਚ, ਆਪਣੇ ਹੱਥ ਨਾਲ ਉਹਨੂੰ ਕਰ ਰਿਹਾ, ਉਹਨੂੰ ਸਪੋਰਟ ਕਰੋ ਤੁਸੀਂ। ਇਹ ਉਹਨੂੰ ਜਿਹੜਾ ਬੈਨੀਫਿਟ ਦਊਗਾ ਦਊਗਾ, ਤੁਹਾਨੂੰ ਜਿਹੜੀ ਤੁਸੀਂ ਸੋਚ ਵੀ ਨਹੀਂ ਸਕਦੇ ਤੁਹਾਨੂੰ ਕਿੰਨੀ ਮੈਂਟਲ ਸੈਟਿਸਫੈਕਸ਼ਨ ਮਿਲਣ ਵਾਲੀ ਹੈ ਉਹਦੇ ਨਾਲ। ਇਹ ਹੈ ਵੰਡ ਛਕਣਾ, ਇਹਦੇ ਨਾਲ ਜਿਹੜੀ ਗਰੋਥ ਹੈ ਉਹ ਅੱਗੇ ਹੋ ਸਕਦੀ ਹੈ। ਜਿਹੜਾ ਸਾਡਾ ਕਲਚਰ ਸੀਗਾ, ਕਮਾਓ ਜਿੰਨਾ ਮਰਜ਼ੀ, ਜੋ ਵੀ ਤੁਸੀਂ ਕਰ ਰਹੇ ਹੋ ਕਮਾਈ ਕਰਨੀ ਚਾਹੀਦੀ, ਅਰਥ ਚਾਹੀਦਾ, ਪੈਸਾ ਬਹੁਤ ਚਾਹੀਦਾ, ਲੇਕਿਨ ਉਧਾਰ ਦੀ ਜ਼ਿੰਦਗੀ ਨਹੀਂ ਚਾਹੀਦੀ। ਕਰਜ਼ੇ ਲੈ ਲੈ ਕੇ ਅੱਗੇ ਵਧਣ ਵਾਲਾ ਕੋਈ ਮਸਲਾ ਨਹੀਂ ਹੈਗਾ। ਜਿਹੜਾ ਤੁਸੀਂ ਬਚਾ ਸਕਦੇ ਹੋ, penny saved is a penny earned. ਮੈਨੂੰ ਇੱਕ ਸੈਮੀਨਾਰ ਦੇ ਉੱਤੇ ਇਹਨਾਂ ਨੇ ਸੱਦਿਆ ਅਤੇ ਉਹ ਮੈਨੂੰ ਕਹਿੰਦੇ ਤੁਹਾਨੂੰ ਕੁਛ ਪੈਸੇ ਦੇਣੇ ਨੇ। ਮੈਂ ਕਿਹਾ ਮੈਂ ਪੈਸੇ ਲੈ ਕੇ ਕੀ ਕਰੂੰਗਾ ਇਹਨਾਂ ਪੈਸਿਆਂ ਦਾ? ਕਹਿੰਦੇ ਨਹੀਂ ਜੀ, ਅਸੀਂ ਤੁਹਾਨੂੰ ਪੈਸੇ ਦੇਣੇ ਨੇ ਥੋੜ੍ਹੇ ਜਿਹੇ। ਉਹਨਾਂ ਨੇ ਕੁਛ ਇਕੱਠੇ ਕੁੱਠੇ ਕਰਕੇ, ਕੁਛ ਵਰਕਰ ਸੀਗੇ, ਕੁਛ ਮਾਲਕ ਸੀਗੇ, ਉਹਨਾਂ ਨੇ ਇਕੱਠੇ ਕਰਕੇ ਕੁਛ ਪੈਸੇ ਮੈਨੂੰ ਦੇ ਦਿੱਤੇ। ਤਾਂ ਸੈਮੀਨਾਰ ਦੇ ਵਿੱਚ ਇਸੇ ਤਰ੍ਹਾਂ ਗੱਲ ਚੱਲ ਰਹੀ ਸੀਗੀ, ਗੱਲ ਸਿਹਤ ਦੀ ਚੱਲ ਰਹੀ ਸੀ, ਗੱਲ ਮੈਂਟਲ health 'ਤੇ ਆ ਗਈ। ਤਾਂ ਇਹੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹੀ ਗੱਲ ਮੈਂ ਕੀਤੀ ਕਿ ਸਾਡੀ ਪੈਸਾ ਬਚਾਉਣ ਦੀ ਜਿਹੜੀ ਸਾਡੀ ਮਾਨਸਿਕਤਾ ਸੀਗੀ ਉਹ ਚਲੀ ਗਈ ਟੋਟਲੀ। ਤਾਂ ਉਹਨਾਂ ਦੇ ਵਿੱਚੋਂ ਇੱਕ ਬੰਦਾ ਕਹਿੰਦਾ ਜੀ ਇਹ ਤਾਂ ਕਿਤਾਬੀ ਗੱਲ ਹੋ ਗਈ, ਮੇਰਾ 40,000 ਰੁਪਏ ਮੇਰੀ ਸੈਲਰੀ ਹੈ, ਤਾਂ ਇੰਨੇ ਮੇਰੇ ਖਰਚੇ ਨੇ, ਬਚਦੇ ਹੀ ਨਹੀਂ ਪੈਸੇ ਮੇਰੇ ਕੋਲ। ਤੋ ਜਦੋਂ ਇੱਕ ਨੇ ਕਿਹਾ ਫਿਰ ਦੂਸਰੇ ਨੇ ਵੀ ਕਿਹਾ, ਕਹਿੰਦਾ ਜੀ ਇਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗਾ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ। 2.5 ਲੱਖ ਦੀ ਸੈਲਰੀ ਵਾਲੇ ਨੇ ਵੀ ਇਹੀ ਗੱਲ ਕਹੀ, 50,000 ਸੈਲਰੀ ਵਾਲੇ ਨੇ ਵੀ ਇਹੀ ਗੱਲ ਕਹੀ, 10,000 ਰੁਪਏ ਸੈਲਰੀ ਵਾਲੇ ਨੇ ਵੀ ਇਹੀ ਗੱਲ ਕਹੀ। ਤਾਂ ਵਿੱਚ ਮਾਲਕ ਵੀ ਬੈਠੇ ਸੀ ਉੱਥੇ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਪੈਸੇ ਕਿਵੇਂ? ਕਹਿੰਦਾ ਪੈਸਿਆਂ ਦਾ ਤਾਂ ਜੋ ਇਹ ਕਹਿ ਰਹੇ ਨੇ ਠੀਕ ਹੀ ਹੈ, ਸਾਰਿਆਂ ਦਾ ਇਹੀ ਹਾਲ ਹੈ। ਤਾਂ ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਮੈਨੂੰ ਆਪਣੀ ਗੱਲ ਦੇ ਵਿੱਚ ਸੁਧਾਰ ਕਰਨਾ ਪਊਗਾ। ਤੁਸੀਂ ਮੈਨੂੰ ਇਹ ਗੱਲ ਪ੍ਰੂਵ ਕਰਤੀ ਕਿ ਜਿਹੜੀ ਹੈ ਸੇਵਿੰਗ ਪੋਸੀਬਲ ਨਹੀਂ ਹੈਗੀ, ਅਤੇ ਇਸ ਕਰਕੇ ਜਿੰਨੇ ਪੈਸੇ ਤੁਸੀਂ ਮੈਨੂੰ ਦਿੱਤੇ ਨੇ ਇਹ ਮੈਂ ਤੁਹਾਨੂੰ ਵਾਪਸ ਮੋੜਨਾ ਚਾਹੁੰਦਾ, ਕਿਉਂਕਿ ਮੈਂ ਤੁਹਾਨੂੰ ਕੋਈ ਗੱਲ ਦੱਸ ਹੀ ਨਹੀਂ ਪਾ ਰਿਹਾ। ਕੋਈ ਗੱਲ ਦੱਸ ਪਾਵਾਂ ਤਾਂ ਫਿਰ ਤੁਸੀਂ ਉਸ ਚੀਜ਼ ਦਾ। ਕਹਿੰਦੇ ਨਹੀਂ ਤੁਸੀਂ ਰੱਖੋ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਹੈਗੀ। ਅਤੇ 2 ਦਿਨ ਦਾ ਸੈਮੀਨਾਰ ਸੀਗਾ, ਮੈਂ ਸਾਰਿਆਂ ਨੂੰ ਉਹਨਾਂ ਦੇ ਪੈਸੇ ਮੋੜਤੇ, 1000 ਮੋੜਤਾ ਜਿਹਦਾ 2000, ਜਿਸ ਜਿਸ ਤਰ੍ਹਾਂ ਦਾ ਸੀਗਾ ਉਹ ਸਾਰੇ ਪੈਸੇ ਉਹਨਾਂ ਨੂੰ ਮੋੜਤੇ। ਅਗਲੇ ਦਿਨ ਆ ਕੇ ਜਦੋਂ ਸੈਮੀਨਾਰ ਸ਼ੁਰੂ ਹੋਇਆ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਵੀ ਉਹ 1000 ਰੁਪਈਆ ਭਾਈ ਤੈਨੂੰ ਕੱਲ੍ਹ ਦਿੱਤਾ ਸੀ ਉਹਦਾ ਕੀ ਕੀਤਾ? ਕੋਈ ਕਹਿੰਦਾ ਮੈਂ ਜਾ ਕੇ ਆਪਣੀ ਫੈਮਿਲੀ ਨੂੰ ਡਿਨਰ ਕਰਾਤਾ, ਕੋਈ ਕਹਿੰਦਾ ਮੈਂ ਘੁਮਾ ਲਿਆ ਉਹਨੂੰ। ਅਤੇ ਉਹ ਜਿਹੜਾ ਮਾਲਕ ਸੀਗਾ ਉਹਨੂੰ ਪਰਵਾਹ ਹੀ ਨਹੀਂ ਸੀ ਉਹਦੇ 10-11 ਹਜ਼ਾਰ ਰੁਪਈਏ ਦੀ। ਤੋ ਮੈਂ ਕਿਹਾ I have proved my point. ਉਹ 1000 ਰੁਪਈਆ ਜਾਂ ਉਹ 10,000 ਰੁਪਈਆ ਜਿਹੜਾ ਤੁਹਾਨੂੰ ਮਿਲਿਆ, ਉਹ ਤੁਹਾਨੂੰ ਮਿਲਣ ਦੀ ਆਸ ਤਾਂ ਹੈ ਨਹੀਂ ਸੀ। ਤੁਸੀਂ ਉਹਦੇ 'ਚੋਂ ਕਿਸੇ ਨੇ ਸੇਵਿੰਗ ਦੀ ਸੋਚੀ ਨਹੀਂ, 1 ਰੁਪਈਆ ਵੀ ਸੇਵ ਕਰਨ ਦੀ ਨਹੀਂ ਸੋਚੀ।
ਸਾਰਾ ਉਡਾਤਾ। ਤਾਂ ਸਾਡੀ ਜਿਹੜੀ ਸੋਚ ਆ ਕੇ ਉੱਥੇ ਖੜ੍ਹੀ ਹੋ ਗਈ। ਜਿਹੜੇ ਬੱਚੇ ਬਹੁਤ ਸਮਰਿੱਧ ਫੈਮਿਲੀ ਦੇ ਵਿੱਚ ਪੈਦਾ ਹੋ ਰਹੇ ਨੇ, ਉਹ ਹੋਰ ਤਰ੍ਹਾਂ ਖਰਾਬ ਹੋ ਰਹੇ ਨੇ, ਉਹ ਬਹੁਤਾਤ ਕਰਕੇ ਖਰਾਬ ਹੋ ਰਹੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਕਿ ਬੰਦੇ ਨੂੰ ਬੰਦਾ ਕਿਵੇਂ ਕਹਿਣਾ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮਿਹਨਤ ਕੀ ਹੁੰਦੀ ਹੈ। ਠੀਕ ਹੈ, ਆ ਸਟਾਰਟਅਪਸ ਅੱਜ ਸ਼ੁਰੂ ਹੋ ਗਏ, ਸਾਰੇ ਟੋਟਲੀ ਆਧਾਰ ਦੀ ਜ਼ਿੰਦਗੀ ਹੈ। ਜਿੰਨਾ ਆਸ-ਪਾਸ ਤੁਸੀਂ ਦੇਖ ਰਹੇ ਹੋ, ਸਾਰਾ ਆਡੰਬਰ ਉਸੇ ਤਰ੍ਹਾਂ ਹੀ ਹੈ। ਤੋ ਇਹਨੂੰ ਬ੍ਰੇਕ ਕਰਨਾ ਪਊਗਾ। ਕਮਾਉਣਾ ਬਹੁਤ ਜ਼ਿਆਦਾ, ਲੇਕਿਨ ਤੁਹਾਡੀ ਆਪਣਾ ਜਿਹੜਾ ਜੀਵਨ ਯਾਪਨ ਹੈ ਉਹ ਘੱਟ ਤੋਂ ਘੱਟ ਮਿਨੀਮਮ ਚੀਜ਼ਾਂ ਦੇ ਨਾਲ ਤੁਸੀਂ ਆਪਣਾ ਜੀਵਨ ਯਾਪਨ ਕਰ ਸਕਦੇ ਹੋ, ਕਿਸੇ ਹੋਰ ਦੀ ਮਦਦ ਕਰ ਸਕਦੇ ਹੋ। You will feel ਕਿ ਤੁਹਾਡਾ ਜਿਹੜਾ ਬਹੁਤ ਸਾਰਾ ਸਟ੍ਰੈਸ ਹੈ ਜਿਹੜਾ ਉਹ ਬਸਟ ਹੋਊਗਾ ਉਹਦੇ ਨਾਲ। ਜਦੋਂ ਤੁਹਾਡੀ ਸਟ੍ਰੈਸ ਬਸਟਿੰਗ ਹੋਣੀ ਸ਼ੁਰੂ ਹੋ ਗਈ, ਜਦੋਂ ਤੁਸੀਂ ਜੋ ਵੀ ਕਰ ਰਹੇ ਹੋ ਉਹੀ ਕਰੀ ਜਾਓ। ਅੱਜ ਵਾਲੀ ਗੱਲ ਬੇਸ਼ੱਕ ਤੁਹਾਨੂੰ ਫਿਲਾਸਫੀ ਲੱਗ ਰਹੀ ਹੋਊਗੀ, ਲੇਕਿਨ ਇਹ ਪ੍ਰੈਕਟੀਕਲ ਚੀਜ਼ ਹੈ। ਇਹ ਮੈਡੀਟੇਸ਼ਨ ਵਗੈਰਾ ਕੁਝ ਕੰਮ ਨਹੀਂ ਕਰਦੀ। ਮੈਡੀਟੇਸ਼ਨ ਉਹਦੇ ਵਾਸਤੇ ਕੰਮ ਕਰਦੀ ਹੈ ਜਿਹਨੂੰ ਵਿਸ਼ਵਾਸ ਹੈ ਕਿ ਵੀ ਇਹਦੇ ਨਾਲ ਮੈਨੂੰ ਫਰਕ ਪਊਗਾ। ਆਸਥਾ ਜੇ ਤੁਹਾਡੀ ਕਿਸੇ ਵੀ ਚੀਜ਼ ਦੇ ਉੱਤੇ, ਜਦ ਤੱਕ ਉਹ ਆਸਥਾ ਪੱਕੀ ਨਹੀਂ, ਉਹ ਕੰਮ ਨਹੀਂ ਕਰਦੀ। ਲੇਕਿਨ ਮੈਡੀਟੇਸ਼ਨ ਵੀ ਜੇ ਤੁਸੀਂ ਵਾਰੀ-ਵਾਰੀ ਕਰਦੇ ਹੋ, you will see ਉਹਨੇ ਕੰਮ ਨਹੀਂ ਕਰਨਾ ਹੈਗਾ। ਇਹ ਸਾਰਾ ਜਿਹੜਾ ਜੀਵਨ ਹੈ ਇਹ ਨਸ਼ੇ ਦੇ ਆਧਾਰ ਦੇ ਉੱਤੇ ਹੀ ਕੱਟਿਆ ਜਾਊਗਾ। ਨਸ਼ਾ ਕਿਹੜੀ ਚੀਜ਼ ਦਾ? ਕਿਸੇ ਚੰਗੀ ਚੀਜ਼ ਦਾ ਨਸ਼ਾ। ਤੁਹਾਨੂੰ ਕੰਮ ਦਾ ਨਸ਼ਾ ਹੋਵੇ, ਤੁਹਾਨੂੰ ਇਮਾਨਦਾਰੀ ਦਾ ਨਸ਼ਾ ਹੋਵੇ, ਤੁਹਾਨੂੰ ਲੋਕਾਂ ਦੇ ਫਾਇਦੇ ਦਾ ਨਸ਼ਾ ਹੋਵੇ। ਇਹ ਕੌਣ ਸਿਖਾਏਗਾ? ਜਿਹੜੀ ਜਾ ਰਹੀ ਪੀੜ੍ਹੀ ਆ ਉਹ। ਆਉਣ ਵਾਲੀ ਪੀੜ੍ਹੀ ਨੂੰ ਜੇ ਨਹੀਂ ਸਿਖਾਇਆ, ਜਿਵੇਂ ਅਸੀਂ ਨਹੀਂ ਸਿਖਾ ਰਹੇ, ਤਾਂ ਸਾਡਾ ਜੀਵਨ ਦਾ ਪੱਧਰ ਦਿਨ ਬਰ ਦਿਨ ਮਾੜੇ ਤੋਂ ਮਾੜੇ ਤੋਂ ਮਾੜਾ ਹੁੰਦਾ ਚਲਾ ਜਾਊਗਾ। ਤੋ ਸਾਡੀ ਇਸ ਪੀੜ੍ਹੀ ਦੀ ਜ਼ਿੰਮੇਵਾਰੀ ਹੈ, ਆਉਣ ਵਾਲੀ ਪੀੜ੍ਹੀ ਦੀ ਵੀ ਜ਼ਿੰਮੇਵਾਰੀ ਹੈ ਕਿ ਜੇ ਉਹਨੇ ਰੋਗਗ੍ਰਸਤ ਰਹਿਣਾ, ਜੇ ਉਹਨੇ ਖੁਸ਼ ਰਹਿਣਾ, ਤਾਂ ਸਭ ਤੋਂ ਸਭ ਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਹੈਗਾ ਉਹ ਮੈਂਟਲ ਸਟ੍ਰੈਸ ਨੂੰ ਕਾਬੂ ਕਰਨਾ ਹੈ। ਉਹ ਥੋੜ੍ਹੇ ਚੀਜ਼ਾਂ ਦੇ ਵਿੱਚ ਕਿਵੇਂ ਤੁਸੀਂ ਖੁਸ਼ ਰਹਿ ਸਕਦੇ ਹੋ। ਅੱਜ ਦੀ ਡੇਟ 'ਚ 3 ਸਾਲ ਤੋਂ ਉਮਰ ਜੇ ਬੱਚੇ ਦੀ ਟੱਪ ਜੇ, ਉਹਨੂੰ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਮਿਲਦੀ। ਅੱਜ ਦੀ ਡੇਟ ਦੇ ਵਿੱਚ ਜਿਹੜਾ ਵੀ ਬੰਦਾ ਕੈਰੀਅਰ ਆਪਣਾ ਪਰਸਿਊ ਕਰ ਰਿਹਾ, ਉਹ ਇਸ ਕਰਕੇ ਪਰਸਿਊ ਕਰ ਰਿਹਾ ਵੀ ਇਹਦੇ 'ਚ ਮੈਨੂੰ ਪੈਸੇ ਜ਼ਿਆਦਾ ਬਣ ਜਾਣਗੇ। ਪੈਸਾ ਬਹੁਤ ਜ਼ਰੂਰੀ ਹੈ, ਪੈਸਾ ਬਹੁਤ ਜ਼ਰੂਰੀ ਹੈ। ਪੈਸੇ ਕਮਾਉਣ ਦੇ ਬਹੁਤ ਢੰਗ ਨੇ, ਆਪਣੀ ਐਫੀਸ਼ੀਐਂਸੀ ਦੇ ਹਿਸਾਬ ਨਾਲ ਤੁਸੀਂ ਪੈਸਾ ਕਮਾਓ, ਲੇਕਿਨ ਜਿੰਨਾ ਤੁਹਾਡੇ ਕੋਲ ਪੈਸਾ ਹੈਗਾ ਉਹਦੇ ਵਿੱਚ ਤੁਸੀਂ ਕਿਵੇਂ ਆਪਣਾ ਜਿਹੜਾ ਜੀਵਨ ਹੈ ਉਹ ਗੁਜ਼ਾਰਨਾ, ਖੇਡ ਇੱਥੇ ਖੜ੍ਹੀ ਹੈ। ਤੁਸੀਂ ਦੂਸਰੇ ਕਿਸੇ ਦੀ ਮਦਦ ਕਿਵੇਂ ਕਰਨੀ ਹੈ, ਜਦ ਤੱਕ ਤੁਸੀਂ ਕਿਸੇ ਹੋਰ ਬਾਰੇ ਨਹੀਂ ਸੋਚੋਗੇ। ਸਾਡੀ ਪੰਜਾਬੀ ਸੱਭਿਅਤਾ, ਸਾਡਾ ਜਿਹੜੇ ਗੁਰੂ ਪੀਰ ਪੈਗੰਬਰ ਹੋਏ ਨੇ, ਉਹ ਇਹੀ ਉਹਨਾਂ ਨੇ ਇਹੀ ਬੜਾ ਸਿੰਪਲੀਫਾਈ ਕੀਤਾ ਬਾਬੇ ਨਾਨਕ ਨੇ ਸਾਰਾ ਕੁਝ। ਗ੍ਰਸਤੀ ਦੇ ਵਿੱਚ ਰਹਿਣਾ, ਕਿਰਤ ਕਰਨਾ, ਵੰਡ ਕੇ ਛਕਣਾ, ਸੁਸਾਇਟੀ ਨੂੰ ਅੱਗੇ ਲੈ ਕੇ ਆਉਣਾ। ਜਦ ਤੱਕ ਤੁਸੀਂ ਸਿਰਫ ਆਪਣਾ ਸੋਚੀ ਜਾਓਗੇ, ਸਿਰਫ ਆਪਣਾ ਸੋਚੀ ਜਾਓਗੇ ਔਰ ਢੇਰ ਲਗਾਉਣ ਦੀ ਕੋਸ਼ਿਸ਼ ਕਰੀ ਜਾਓਗੇ। ਜਿੱਡਾ ਮਰਜ਼ੀ ਵੱਡਾ ਢੇਰ ਲਾ ਲਓ, ਜੇ ਤੁਸੀਂ ਆਪਣੀ ਉਹ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਜੇ ਖੁਸ਼ੀ ਨਹੀਂ ਤਲਾਸ਼ ਕਰ ਸਕਦੇ ਤਾਂ ਜਿੰਨਾ ਮਰਜ਼ੀ ਉਲਝੀ ਜਾਓ ਤੁਸੀਂ, ਔਰ ਤੁਸੀਂ ਰੋਗਗ੍ਰਸਤ ਹੋ ਹੀ ਨਹੀਂ ਸਕਦੇ। 101% ਗਾਰੰਟੀ ਹੈ ਕਿ ਤੁਹਾਨੂੰ ਰੋਗ ਲੱਗਣਗੇ ਹੀ ਲੱਗਣਗੇ। ਤੋ ਬੱਚਿਆਂ ਨੂੰ ਜਿਹੜੀ ਸਕੂਲ ਜਦੋਂ ਤੁਸੀਂ ਭੇਜਦੇ ਹੋ, ਸਕੂਲ ਦੇ ਵਿੱਚ ਉਹ ਕੀ ਸਿੱਖਦੇ ਨੇ, ਇਸ ਚੀਜ਼ ਦਾ ਤੁਹਾਨੂੰ ਅਹਿਸਾਸ ਹੋਊਗਾ ਆਉਣ ਵਾਲੀ ਜਨਰੇਸ਼ਨ ਕਿਵੇਂ ਸਿੱਖ ਰਹੀ ਹੈ। ਜਿਹੜੀ ਐਜੂਕੇਸ਼ਨ ਹੈ ਨਾ, ਇਹ ਸ਼ੇਰਨੀ ਦਾ ਦੁੱਧ ਹੈ ਗਿਆਨ, ਲੇਕਿਨ ਇਹ ਕੰਮ ਉਦੋਂ ਕਰਦਾ ਜਿਹੜਾ ਬੰਦਾ ਹਜਮ ਕਰਦਾ। ਜੇ ਕੋ ਖਾਵੈ ਜੇ ਕੋਈ ਭੁੰਚੈ, ਭੁੰਚੈ ਮਜ਼ਾ ਹਜਮ ਕਰੇ ਤਿਸ ਕਾ ਹੋ ਉਧਾਰੋ। ਤੋ ਜੀਵਨ ਦੇ ਵਿੱਚ ਜੇ ਤੁਸੀਂ ਰੋਗ ਮੁਕਤ ਹੋਣਾ ਚਾਹੁੰਦੇ ਹੋ, ਰੋਗ ਗ੍ਰਸਤ ਨਹੀਂ ਹੋਣਾ ਚਾਹੁੰਦੇ, ਤੁਸੀਂ ਕਿਸੇ ਵੀ ਏਜ ਦੇ ਬੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਮਨ ਦੀ ਖੁਰਾਕ ਦੇ ਵੱਲ ਧਿਆਨ ਕਰਨਾ ਪਊਗਾ। ਔਰ ਇਹ ਜਿਹੜਾ ਮਾਈਂਡ ਹੈ ਤੁਹਾਡਾ, ਇਹ ਤੁਹਾਡਾ ਰਿਲੀਫ ਹੀ ਉਦੋਂ ਹੋਊਗਾ ਜਦੋਂ ਤੁਸੀਂ ਆਪਣੇ ਖਰਚੇ ਕੰਟਰੋਲ ਕਰੋਗੇ, ਆਪਣੇ ਬੱਚਿਆਂ ਨੂੰ ਉਹ ਸਿੱਖਿਆ ਦਿਓਗੇ। ਜੇ ਤੁਸੀਂ ਕਰੋੜਪਤੀ ਵੀ ਹੋ ਤਾਂ ਆਪਣੇ ਬੱਚੇ ਨੂੰ ਫਲੋਰ ਦੇ ਉੱਤੇ ਕੰਮ ਕਰਨਾ ਸਿਖਾਓ। ਜੇ ਤੁਸੀਂ ਘੱਟ ਪੈਸਿਆਂ ਵਾਲੇ ਵੀ ਹੋ ਤਾਂ ਵੀ ਉਹਨੂੰ ਕੋਈ ਨਾ ਕੋਈ ਵੋਕੇਸ਼ਨਲ ਐਜੂਕੇਸ਼ਨ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ, ਰੋਟੀ ਕੱਪੜੇ ਦੀ ਮਦਦ ਬੇਸ਼ੱਕ ਹੋਵੇ, ਲੇਕਿਨ ਉਹਨੂੰ ਐਜੂਕੇਟ ਕਰਕੇ ਉਹਨੂੰ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਸਟੈਂਡ ਕਰਨ ਦੀ ਕੋਸ਼ਿਸ਼ ਕਰੋ। ਉਹਦੇ ਵਿੱਚ ਐਫਰਟ ਬਹੁਤ ਲੱਗੂਗਾ, ਲੇਕਿਨ ਉਹ ਹੋ ਜਾਂਦਾ। ਮੈਂ ਤੁਹਾਨੂੰ ਆਪਣੀ ਲਾਈਫ ਦਾ ਪ੍ਰੈਕਟੀਕਲ ਐਕਸਪੀਰੀਅੰਸ ਦੱਸ ਸਕਦਾ। ਕਰੀਬਨ 30-35 ਇਸ ਤਰ੍ਹਾਂ ਦੇ ਬੱਚੇ ਨੇ, ਲੇਕਿਨ ਇੱਕ ਜਿਹੜਾ ਐਗਜ਼ਾਮਪਲ ਤੁਹਾਨੂੰ ਮੈਂ ਦੇਣਾ ਚਾਹੂੰਗਾ, ਭਿਖਾਰੀ ਸੀ ਇੱਕ, ਇਹ ਰੀਅਲ ਤੁਹਾਨੂੰ ਮੈਂ ਆਪਣੇ ਜੀਵਨ ਦੇ ਉਹ ਦੱਸ ਰਿਹਾ ਅਨੁਭਵ। ਉਹ ਨਾਰਮਲੀ ਜੇ ਤੁਸੀਂ ਦੇਖੋ ਤਾਂ ਭਿਖਾਰੀ ਜਿਹੜੇ ਬੱਚੇ ਹੁੰਦੇ ਨੇ ਨਾ, ਉਹਨਾਂ ਦੇ ਚਿਹਰੇ ਦੇ ਉੱਤੇ ਮਤਲਬ ਖੁਸ਼ੀ ਹੁੰਦੀ ਹੈ, ਉਹ ਠੁੱਡੇ ਮਾਰਦੇ ਖੇਡਦੇ ਜਾ ਰਹੇ ਹੁੰਦੇ ਨੇ, ਸਾਰਾ ਕੁਝ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਬਸ ਇਹੀ ਜੀਵਨ ਹੈ ਸਾਡਾ। ਕੋਈ ਲੰਬੀ ਚੌੜੀ ਉਸ ਵੇਲੇ ਉਹਨਾਂ ਦੀ ਸੋਚ ਨਹੀਂ ਹੁੰਦੀ, ਛੋਟੇ ਬੱਚੇ ਜਿਹਨਾਂ ਦੀ ਮੈਂ ਗੱਲ ਕਰ ਰਿਹਾ। ਅਤੇ ਜੇ ਤੁਸੀਂ ਕਿਸੇ ਸੇਠ ਦਾ ਮੂੰਹ ਦੇਖੋ ਤਾਂ ਬੜਾ ਲੰਬਾ ਹੁੰਦਾ, ਲਟਕ ਰਿਹਾ ਹੁੰਦਾ, ਉਹਨੂੰ ਪਤਾ ਨਹੀਂ ਕਿੰਨੀਆਂ ਚਿੰਤਾਵਾਂ ਹੁੰਦੀਆਂ ਨੇ ਉਹਨੂੰ। ਅਤੇ ਨਾਰਮਲ ਇਸ ਤਰ੍ਹਾਂ ਦਾ ਹੀ ਮੈਂ ਦੇਖਦਾ ਜਦੋਂ ਭਿਖਾਰੀਆਂ ਨੂੰ ਦੇਖਦਾ, ਤਾਂ ਉਦੋਂ ਮੈਂ, ਇਹ ਅੱਜ ਤੋਂ ਕਰੀਬਨ 30 ਸਾਲ ਪੁਰਾਣੀ ਗੱਲ ਹੋਏਗੀ, 30 ਦੇ ਵੀ 35 ਸਾਲ ਹੋ ਗਏ ਹੋਣੇ। ਤਾਂ ਇੱਕ ਭਿਖਾਰੀ ਬੱਚਾ, ਉਹਦਾ ਮੂੰਹ ਲਟਕਿਆ ਹੋਇਆ ਜਿਵੇਂ ਸੇਠ ਦਾ ਲਟਕਿਆ ਹੁੰਦਾ। ਮੇਰੀ ਆਦਤ ਹੈ ਮੈਂ ਚੀਜ਼ਾਂ ਨੂੰ ਗੌਰ ਨਾਲ ਦੇਖਦਾ। ਅਤੇ ਉਹ ਆਇਆ, ਉਹਨੇ ਕਾਰ ਦੇ ਉਹਦੇ 'ਤੇ ਸ਼ੀਸ਼ੇ 'ਤੇ ਠਕ ਠਕ ਕੀਤੀ, ਪੈਸੇ ਮੰਗੇ। ਮੈਂ ਉਹਨੂੰ ਪੁੱਛਿਆ ਵੀ ਕਿੰਨੇ ਪੈਸੇ ਤੂੰ ਰੋਜ਼ ਦੇ ਇਕੱਠੇ ਕਰ ਲੈਂਦਾ? ਉਹਨੇ 10 ਕਹੇ ਕਿ 20 ਰੁਪਏ ਕਹੇ।
ਤੋ ਜਿੰਨੇ ਉਹਨੇ ਪੈਸੇ ਕਹੇ ਮੈਂ ਕੱਢ ਕੇ ਉਹਨੂੰ ਦੇਤੇ। ਜੇ ਤੁਸੀਂ ਮੇਰੇ ਤੋਂ 100 ਕਰੋੜ ਮੰਗੋ ਤਾਂ ਮੈਂ ਤੁਹਾਨੂੰ 100 ਕਰੋੜ ਦਾ ਚੈੱਕ ਲਿਖਦਾ, ਇੱਕ ਸਮਾਈਲ ਤਾਂ ਬਣਦੀ ਹੈ ਤੁਹਾਡੇ ਚਿਹਰੇ 'ਤੇ। ਉਹਦੀ ਇੱਕ ਸਮਾਈਲ ਵੀ ਉਹਦੇ ਚਿਹਰੇ 'ਤੇ ਨਹੀਂ ਆਈ, ਉਵੇਂ ਹੀ ਸਿਰ ਸੁੱਟ ਕੇ ਚਲਾ ਗਿਆ ਉਹ। ਅਤੇ ਉਸ ਤੋਂ ਬਾਅਦ ਇੱਕ ਹੋਰ ਗੱਡੀ ਕੋਲ ਗਿਆ, ਪਤਾ ਨਹੀਂ ਉਹਨੂੰ ਕੀ ਮਿਲਿਆ ਕੀ ਨਹੀਂ ਮਿਲਿਆ। ਮੈਂ ਆਪਣੀ ਇਸੇ ਪਸ਼ੋ ਪੇਸ਼ ਦੇ ਵਿੱਚ ਘਰ ਆ ਗਿਆ, ਸੋ ਗਿਆ। ਰਾਤ ਭਰ ਮੈਨੂੰ ਉਹ ਚਿਹਰਾ ਮੇਰੇ ਦਿਮਾਗ ਦੇ ਵਿੱਚ ਘੁੰਮਦਾ ਰਿਹਾ। ਜਿਹੜੀ ਚੀਜ਼ ਨੂੰ ਤੁਸੀਂ ਗੌਰ ਨਾਲ ਦੇਖੋ ਨਾ, ਤਾਂ ਤੁਹਾਡੇ ਅੰਦਰ ਜਿਹੜੇ ਨਿਊਰੋਨ ਕਨੈਕਸ਼ਨ ਬੜੇ ਸਟਰੋਂਗ ਬਣਦੇ ਨੇ ਔਰ ਫਿਰ ਤੁਸੀਂ ਭੁੱਲਦੇ ਨਹੀਂ ਉਹ। ਮੈਨੂੰ ਉਹਦਾ ਚਿਹਰਾ ਹੌਂਟ ਕਰਦਾ ਰਿਹਾ। ਮੈਂ 2-3 ਦਿਨ ਉਹ ਬਾਅਦ ਫਿਰ ਉੱਥੇ ਗਿਆ ਔਰ ਉਹ ਮੁੰਡੇ ਨੂੰ ਦੇਖਦਾ ਰਿਹਾ ਤਾਂ ਮੈਨੂੰ ਮਿਲਿਆ ਨਹੀਂ ਉਹ। 2-3 ਚੱਕਰਾਂ ਤੋਂ ਬਾਅਦ ਮੈਨੂੰ ਇੱਕ ਤੂਤ ਦੀ ਛਾਵੇਂ ਉਹ ਮੁੰਡਾ ਬੈਠਾ ਮਿਲਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਕੀ ਕਰਦਾ ਇੱਥੇ? ਤੇ ਕਹਿੰਦਾ ਮੈਂ ਇੱਥੇ ਹੀ ਰਹਿਣਾ। ਮੈਂ ਤੇਰੇ ਘਰ ਬਾਰ, ਤੇਰਾ ਮਾਂ ਬਾਪ? ਤੇ ਉਹ ਕਹਿੰਦਾ ਜੀ ਮੇਰੀ ਮਾਂ ਦੇ ਸਿਰ ਦੇ ਵਿੱਚ ਕੋਈ ਕੀੜੇ ਪੈ ਗਏ ਸੀ, ਪਤਾ ਨਹੀਂ ਕਿਆ ਹੋ ਗਿਆ ਸੀ ਵੀ ਉਹ ਮਰ ਗਈ ਤੇ ਮੇਰੇ ਪਿਓ ਨੇ ਹੋਰ ਕਰ ਲਈ। ਮੈਨੂੰ ਅੱਜ ਵੀ ਅੱਖਰ ਉਹਦੇ ਯਾਦ ਨੇ। ਤੇ ਮੈਂ ਕਿਹਾ ਤੂੰ ਕੀ ਕਰਦਾ? ਕਹਿੰਦਾ ਮੈਂ ਇੱਥੇ ਹੀ ਹਾਂ। ਮੈਂ ਕਿਹਾ ਤੂੰ ਪੜ੍ਹੇਂਗਾ? ਕਹਿੰਦਾ ਹਾਂ ਪੜ੍ਹੂੰਗਾ। ਅੱਜ ਦੀ ਡੇਟ ਦੇ ਵਿੱਚ ਉਹ ਫਸਟ ਕਲਾਸ ਆਫਿਸਰ ਹੈ। ਤੋ ਇਹ ਨਹੀਂ ਹੈ ਕਿ ਮੈਂ ਉਹਦੇ ਵਾਸਤੇ ਕੁਝ ਕਰਤਾ, ਇਹੋ ਜਿਹਾ ਕੁਝ ਨਹੀਂ ਹੈਗਾ, ਉਹਦੇ 'ਚ ਕਾਬਲੀਅਤ ਸੀ। ਤੋ ਇਕੁਅਲ ਓਪਰਚੁਨਿਟੀ, ਇਕੁਅਲ ਪਲੇਗਰਾਊਂਡ ਆਪਾਂ ਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਜੇ ਆਪਾਂ ਸਮਰਿੱਧ ਆਪਣੇ ਬੱਚਿਆਂ ਵਾਸਤੇ ਵੀ ਤਾਂ ਕਰਦੇ ਹਾਂ। ਤੋ ਇਹੋ ਜਿਹੇ ਕਰੀਬਨ 30 ਤੋਂ ਉੱਪਰ ਮੇਰੇ ਕੋਲ ਐਗਜ਼ਾਮਪਲ ਨੇ, ਸਾਰੇ ਕੋਈ ਆਫਿਸਰ ਨਹੀਂ ਬਣੇ, ਕੋਈ ਕੁਛ ਬਣ ਗਿਆ, ਕੋਈ ਕੁਛ ਬਣ ਗਿਆ। ਬਹੁਤ ਸਾਰੀਆਂ ਸੰਸਥਾਵਾਂ ਕਰਦੀਆਂ ਹੋਣਗੀਆਂ, ਵਧੀਆ ਕੰਮ ਕਰਦੇ ਹੋਣ, ਪਰ ਸਾਨੂੰ ਇੰਡੀਵਿਜੂਅਲ ਲੈਵਲ ਦੇ ਉੱਪਰ ਵੀ ਜਦੋਂ ਅਸੀਂ ਕਿਸੇ ਵਾਸਤੇ ਕੁਛ ਕਰਦੇ ਹਾਂ, ਉਹਦਾ ਜਿਹੜਾ ਆਨੰਦ ਹੈ ਤੁਸੀਂ ਸੋਚ ਵੀ ਨਹੀਂ ਸਕਦੇ। ਜਦੋਂ ਅਸੀਂ ਸਿਰਫ ਇੱਕ ਲੰਗਰ ਲਗਾਤਾ ਕਿ ਮੇਰਾ ਪਰਿਵਾਰ ਸੁਖੀ ਰਹੇ, ਤਾਂ ਉਹ ਤਾਂ ਵਪਾਰ ਹੀ ਆ। ਉਹ ਤੁਸੀਂ ਕੱਪੜੇ ਵੰਡਤੇ, ਦਾਨ ਦਕਸ਼ਨਾ ਕਰਤੀ। ਤੇ ਜੇ ਅਸੀਂ ਬਾਂਹ ਫੜੀਏ, ਇਹਨੂੰ ਵੰਡ ਛਕਣਾ ਕਹਿੰਦੇ ਆ। ਜੇ ਅਸੀਂ ਉਹਦੇ ਵਿੱਚ ਯਕੀਨ ਰੱਖੀਏ, ਵੰਡ ਛਕਣ ਦੇ ਵਿੱਚ, ਆਪਣੇ ਖਰਚਿਆਂ ਨੂੰ ਸੀਮਿਤ ਰੱਖੀਏ, ਕਿਉਂਕਿ ਇਹਦਾ ਕੋਈ ਅੰਤ ਨਹੀਂ ਹੈਗਾ, ਇਹਦਾ ਕੋਈ ਅੰਤ ਨਹੀਂ ਹੈ। ਇੱਕ ਕਾਰੋਬਾਰੀ ਹੈ ਜਿਹਦੀ 10,000 ਕਰੋੜ ਦੀ ਟਰਨਓਵਰ ਹੈ, EMPLOYEE ਨੂੰ ਅੱਜ ਵੀ ਉਹ ਪੈਸੇ ਉਨੇ ਕੀ ਦਿੰਦਾ ਕਿ ਉਹ ਬਸ ਪੂਰਾ ਪੂਰਾ ਜਿਹੀ ਉਹਦਾ ਕੰਮ ਚੱਲੇ। ਜੇ ਤੁਸੀਂ ਬਹੁਤ ਬੜੇ ਸ਼ਾਹੂਕਾਰ ਵੀ ਹੋ, ਤਾਂ ਵੀ ਆਪਣੇ ਬੱਚੇ ਨੂੰ ਗਰਾਊਂਡ ਰਿਐਲਿਟੀ ਜ਼ਰੂਰ ਸਿਖਾਓ, ਪਸੀਨਾ ਆ ਲੈਣ ਦਿਓ ਉਹਨੂੰ, ਉਹਨੂੰ ਦੇਖ ਲੈਣ ਦਿਓ, ਕਿਉਂਕਿ ਜੀਵਨ ਅੱਗੇ ਸਾਰਾ ਉਹਨੇ ਕੱਟਣਾ। ਕਾਰਪੋਰੇਟ ਦੇ ਬਣੇ ਹੋਏ ਜਿਹੜੇ ਮਹਿੰਗੇ ਚੀਜ਼ ਨੇ, ਜਿਹੜਾ 100 ਰੁਪਏ ਵਾਲੀ ਚੀਜ਼ ਨੂੰ 10,000 ਦੀ ਵੇਚਦਾ, 10 ਲੱਖ ਦੀ ਵੇਚਦਾ, ਉਹ ਚੀਜ਼ ਮਤਲਬ ਮੈਂ ਇਹ ਨਹੀਂ ਕਹਿੰਦਾ ਤੁਹਾਨੂੰ ਕਿ ਤੁਸੀਂ ਲਓ ਇਹ ਨਾ, ਲਈ ਜਾਓ ਤੁਸੀਂ ਉਹਨੂੰ, ਲੇਕਿਨ ਜੇ ਉਹਨਾਂ 'ਚੋਂ ਇੱਕ ਚੀਜ਼ ਵੀ ਜੇ ਤੁਸੀਂ ਘੱਟ ਖਰੀਦ ਲਈ, ਜਿਸ ਦਿਨ ਖਰੀਦ ਲਈ, ਤਾਂ ਸਮਝ ਲੈਣਾ ਕਿ ਦੁਨੀਆ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਏਗਾ। ਔਰ ਜੇ ਅਸੀਂ ਪੁਰਾਣੀ ਆਪਣੀ ਪੁਰਾਤਨ ਸੱਭਿਅਤਾ ਦੇ ਨਾਲ ਜਦੋਂ ਤੱਕ ਨਹੀਂ ਜੁੜਦੇ, ਉਦੋਂ ਤੱਕ ਜਾਣ ਵਾਲੀ ਜਿਹੜੀ ਪੀੜ੍ਹੀ ਹੈ ਉਹਦਾ ਕਸੂਰ ਹੈ ਕਿ ਉਹ ਆਉਣ ਵਾਲੀ ਪੀੜ੍ਹੀ ਨੂੰ ਸਹੀ ਨਹੀਂ ਦਿਸ਼ਾ ਦੇ ਪਾ ਰਹੀ, ਕਿਉਂਕਿ ਜੋ ਸਿਖਾ ਕੇ ਜਾਂਦੇ ਨੇ ਉਹਦੇ ਮੁਤਾਬਕ ਹੀ ਉਹ ਚੱਲਦਾ। ਤੇ ਅਗਲੀਆਂ ਪੀੜ੍ਹੀਆਂ ਵਿਗੜਦੀਆਂ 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 ਹੋਰ ਵਿਗੜਦੀਆਂ ਚਲੀਆਂ ਜਾਣਗੀਆਂ ਤੇ ਰੋਗਾਂ ਤੋਂ ਛੁਟਕਾਰਾ ਨਹੀਂ ਹੋ ਪਾਊਗਾ। ਤੋ ਰੋਗ ਸਾਰੇ ਸ਼ੁਰੂ ਮਾਨਸਿਕ ਰੋਗ ਤੋਂ ਹੁੰਦੇ ਨੇ।
ਮਤਲਬ ਜਦੋਂ ਤੱਕ ਤੁਹਾਡਾ ਮਾਈਂਡ ਸੈੱਟ ਨਹੀਂ ਹੈਗਾ, ਉਦੋਂ ਤੱਕ ਤੁਸੀਂ ਜੋ ਮਰਜ਼ੀ ਖਾਈ ਜਾਓ, ਜੋ ਮਰਜ਼ੀ ਪੀ ਜਾਓ, ਜਿੰਨੀ ਮਰਜ਼ੀ ਐਕਸਰਸਾਈਜ਼ ਕਰੀ ਜਾਓ, ਤੁਹਾਨੂੰ ਇੱਕ ਜਿਹੜਾ ਹੈਲਦੀ ਔਰ ਸਵਸਥ ਜਿਹੜਾ ਜੀਵਨ ਹੈ, ਉਹ ਨਹੀਂ ਤੁਸੀਂ ਬਤੀਤ ਕਰ ਸਕਦੇ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ, ਸਭ ਦਾ ਮੰਗਲ ਹੋਵੇ।